ਤੁਸੀਂ ਦੇਖ ਰਹੇ ਹੋ INDIA PUNJAB NEWS TV. ਚੋਲਾ ਸਾਹਿਬ ਦੇ ਮੇਲੇ ਵਿੱਚ ਪੈਦਲ ਜਾਣ ਵਾਲੀਆਂ ਸੰਗਤਾਂ ਨੂੰ ਤੰਗ ਪ੍ਰੇਸ਼ਾਨ ਕਰਨ ਤੇ ਹੁਲੜਬਾਜੀ ਕਰਨ ਵਾਲੇ ਨੌਜਵਾਨਾਂ ਦੇ ਵਾਹਨਾਂ ਨੂੰ ਪੁਲਿਸ ਵੱਲੋਂ ਕੀਤਾ ਗਿਆ ਕਾਬੂ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਟਾਂਡਾ ਅਤੇ ਐਸਐਚਓ ਟਾਂਡਾ ਨੇ ਕਿਹਾ ਕਿ
ਹਾਂਜੀ, ਇੱਕ ਨਾ ਅਸੀਂ ਅਹ, ਬੇਨਤੀ ਕੀਤੀ ਸਾਧ ਸੰਗਤ ਨੂੰ ਵੀ ਪਾਵਨ ਸੰਗ ਦੇ ਦਿਹਾੜੇ ਤੇ ਇੱਕ ਮਾਰਚ ਨੂੰ ਖਡਿਆਲਾ ਸਾਣੀਆਂ ਤੋਂ ਜਿਹੜਾ ਚੱਲਣਾ ਸੀ ਡੇਰਾ ਬਾਬਾ ਨਾਨਕ ਵਾਸਤੇ, ਅਸੀਂ ਬੇਨਤੀ ਕੀਤੀ ਸੀ ਵੀ ਕੋਈ ਵੀ ਹੁੱਲੜਬਾਜ਼ ਗੱਡੀ ਲੈ ਕੇ ਕੋਈ ਵੀ ਮਾਹੌਲ ਖਰਾਬ ਨਾ ਕਰੇ। ਪਰ ਸ਼ਾਇਦ ਉਹਨਾਂ ਨੂੰ ਇਹ ਐ ਲੱਗਾ ਕਿ ਅਸੀਂ ਅਹ, ਖਰਕਲੀ ਪੋਸਟ ਹੀ ਪਾਈ ਆ, ਪਰ ਪੋਸਟ ਨਹੀਂ, ਅਸੀਂ ਐਕਸ਼ਨ ਕੀਤਾ ਆ। ਇਹ ਦੋ ਗੱਡੀਆਂ ਅਸੀਂ ਬਾਉਂਡ ਕੀਤੀਆਂ, ਇੱਕ ਇਹ ਆ, ਇੱਕ ਇਹਦੇ ਪਿੱਛੇ ਆ ਬਲੈਕ। ਅਸੀਂ ਰਿਕੁਐਸਟ ਕਰਦਾ ਆ, ਇਹ ਮਤ ਸੋਚਿਓ ਕਿ ਅਸੀਂ ਇਕੱਲੀ ਪੋਸਟ ਹੀ ਪਾਈ ਆ, ਪੋਸਟ ਨਹੀਂ, ਅਸੀਂ ਐਕਸ਼ਨ ਦੇ ਵਿੱਚ ਵੀ ਆ। ਤੇ ਹੁਣ ਇਹਨੂੰ ਜੁਰਮਾਨਾ ਜਿਹੜਾ ਇੰਨਾ ਕੁ ਲੱਗਣਾ ਆ ਕਿ ਜਿੰਨੇ ਦੀ ਇਹ ਗੱਡੀ ਨਹੀਂ, ਜਿੰਨਾ ਨੂੰ ਜੁਰਮਾਨਾ ਲੱਗਣਾ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਸਾਰੀ ਸਾਧ ਸੰਗਤ ਨੂੰ, ਸਾਰੇ ਜਿਹੜੇ ਮੁੰਡੇ ਖੱਬੇ ਸੱਜੇ ਵਾਲੇ ਘੁੰਮਣ ਵਾਲੇ ਆ, ਵੀ ਕੱਲ ਸੋਚ ਸਮਝ ਕੇ ਆਪਣੇ ਪਟਾਕੇ ਮਾਰਿਓ, ਆਪਣੀਆਂ ਗੱਡੀਆਂ ਟਰੈਕਟਰ ਲੈ ਕੇ ਆਇਓ, ਫੇਰ ਸਾਨੂੰ ਸਿਫਾਰਸ਼ਾਂ ਪਾ ਕੇ ਸਾਡਾ ਟਾਈਮ ਨਾ ਖਰਾਬ ਕਰਿਓ ਜੀ। ਠੀਕ ਹੈ ਜੀ। ਹੁਣ ਅਸੀਂ ਫਲੈਗ ਮਾਰਚ ਦੇ ਵਿੱਚ ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਨਾਗਰਾ, ਐਸਐਚਓ ਟਾਂਡਾ, ਚੌਂਕੀ ਇੰਚਾਰਜ ਸਾਂ। ਆਹ ਦੇਖ ਲਓ, ਚੌਂਕੀ ਦੇ ਵਿੱਚ ਲਿਆ ਕੇ ਖਿਲਾਰੀਆਂ, ਇਹ ਨਹੀਂ ਕਿ ਅਸੀਂ ਕਿਤੇ ਪੈਟਰੋਲ ਪੰਪ ਤੇ ਖਿਲਾਰੀਆਂ, ਇਹ ਚੌਂਕੀ ਦੇ ਵਿੱਚ ਖਿਲਾਰੀਆਂ। ਨਾਲ ਮੇਰੇ ਨਾਲ ਚੌਂਕੀ ਇੰਚਾਰਜ ਰਜੇਸ਼ ਬੋੜਾ ਵਾਲਾ, ਬਸਤੀ ਬੋੜਾ ਤੋਂ, ਬਾਕੀ ਸਾਡੀ ਆਪਣੀ ਫੋਰਸ ਖੜੀ ਆ। ਤੇ ਇਸ ਕਰਕੇ ਬੇਨਤੀ ਕਰਦਾ ਕਿ ਰੱਬ ਰੱਬ ਕਰਦੇ ਆਇਓ ਜੀ। ਧੰਨਵਾਦ।